ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਮੰਦਭਾਗੀ ਖਬਰ ਜਿਹੜੀ ਉਹ ਫਗਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਦੇ ਵਿੱਚ ਸੱਠ ਤੋਂ ਪੈਂਹਠ ਸਾਲ ਜਿਹੜੀ ਬਜ਼ੁਰਗ ਸੀਗੀ ਉਹਦਾ ਕਤਲ ਕਰ ਦਿੱਤਾ ਗਿਆ। ਇਸ ਚੀਜ਼ ਦਾ ਪਤਾ ਉਦੋਂ ਲੱਗਾ ਜਦੋਂ ਅ, ਪਰਿਵਾਰਕ ਮੈਂਬਰ, ਜੀ ਹਾਂ, ਉਸ ਬਜ਼ੁਰਗ ਦੇ ਅ, ਜਿਹੜੇ ਬੇਟਾ ਸੀਗਾ ਅ, ਉਹਦੇ ਵੱਲੋਂ ਬਾਰ-ਬਾਰ ਆਪਣੀ ਮਾਤਾ ਨੂੰ ਫੋਨ ਲਗਾਇਆ ਗਿਆ ਕਿ ਮਾਤਾ ਫੋਨ ਕਿਉਂ ਨਹੀਂ ਚੁੱਕਦੀ ਪਈ, ਤਾਂ ਉਸਨੇ ਆਪਣੇ ਅ, ਛੋਟੇ ਭਰਾ ਨੂੰ ਜਦੋਂ ਭੇਜਿਆ ਤਾਂ ਉੱਥੇ ਪਤਾ ਲੱਗਾ ਕਿ ਬਜ਼ੁਰਗ ਜਿਹੜੀ ਆ ਉਹ ਅ, ਜ਼ਮੀਨ ਦੇ ਉੱਤੇ ਡਿੱਗੀ ਹੋਈ ਹੈ, ਤਾਂ ਉਸਦੇ ਮੂੰਹ ਦੇ ਵਿੱਚੋਂ ਜਿਹੜਾ ਆ ਉਹ ਲਗਾਤਾਰ ਖੂਨ ਵਗ ਰਿਹਾ ਸੀ। ਤਾਂ ਜਦੋਂ ਇਸ ਚੀਜ਼ ਦੇ ਪਰਿਵਾਰਕ ਮੈਂਬਰ ਜਦੋਂ ਉੱਥੇ ਜਗ੍ਹਾ ਦੇ ਉੱਤੇ ਪਹੁੰਚਦੇ, ਘਰ ਦੇ ਉੱਤੇ ਪਹੁੰਚਦੇ ਨੇ, ਤਾਂ ਪਤਾ ਚੱਲਦਾ ਹੈ ਕਿ ਉਹਦੇ ਗਲ ਦੇ ਵਿੱਚ ਵੀ ਮਾਤਾ ਦੇ ਜਿਹੜੇ ਅ, ਨਿਸ਼ਾਨ ਸਨ, ਮੂੰਹ ਦੇ ਵਿੱਚੋਂ ਖੂਨ ਆ ਰਿਹਾ ਸੀ। ਔਰ ਇੱਕ ਦਿਲਚਸਪ ਜਿਹੜੀ ਹੈ ਗੱਲ ਸਾਹਮਣੇ ਇਹ ਆਈ ਹੈ ਕਿ ਅ, ਬਿਲਕੁਲ ਜਿੱਥੇ ਮਾਤਾ ਦੀ ਡੈੱਡ ਬੋਡੀ ਪਈ ਹੋਈ ਸੀ ਉਹਦੇ ਲਾਗੇ ਹੀ ਚਾਹ ਦੇ ਦੋ ਕੱਪ ਪਏ ਹੋਏ ਸਨ, ਤਾਂ ਇੱਕ ਦੇ ਵਿੱਚ ਅ, ਨਮਕੀਨ ਅਤੇ ਦੂਸਰੇ ਦੇ ਵਿੱਚ ਜਿਹੜੇ ਨੇ ਉਹ ਰਸਗੁੱਲੇ ਪਏ ਹੋਏ ਸੀ। ਤੇ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਖਿਰਕਾਰ ਕੋਈ ਜਾਣਕਾਰੀ ਆ ਜਿਹੜਾ ਘਰ ਦੇ ਵਿੱਚ ਦਾਖਲ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਔਰ ਤਾਂ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਘਰ ਦੇ ਵਿੱਚੋਂ ਅ, ਮਾਤਾ ਦੇ ਹੱਥ ਦੇ ਵਿੱਚ ਜਿੰਨੀਆਂ ਮੁੰਦਰੀਆਂ ਪਈਆਂ ਸੀ ਔਰ ਘਰ ਦੇ ਵਿੱਚ ਕੈਸ਼, ਉਹ ਗਹਿਣਾ ਗੱਟਾ ਜਿੰਨਾ ਵੀ ਸੀ ਉਹ ਸਾਰਾ ਲੈ ਕੇ ਉੱਥੋਂ ਅ, ਜਿਹੜੇ ਲੋਕ ਨੇ ਉਹ ਰਫੂ ਚੱਕਰ ਹੋ ਗਏ ਨੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਪਿੰਦਰ ਕੁਮਾਰ ਰਿਸ਼ੀ ਜੀ।
ਕੀ ਮਾਮਲਾ ਕੀ ਸਰ, ਇੱਕ ਪਿੰਡ ਦੇ ਵਿੱਚ ਕਤਲ ਵੀ ਹੋਇਆ ਤੇ ਜਿਹੜੀਆਂ ਤੇ ਲੁੱਟ ਵੀ ਹੋਈ ਆ ਕੋਈ?
ਇਹ ਮੈਂ ਜੀ ਵਾਈਫ ਮੌਜੂਦਾ ਸਰਪੰਚ ਹੈ ਜੀ, ਸ਼੍ਰੀਮਤੀ ਬਲਵਿੰਦਰ ਕੌਰ, ਤੇ ਇਹ ਸਾਡੀ ਮਾਤਾ ਰਾਮਪਿਆਰੀ ਜੀ ਇੱਥੇ ਰਹਿੰਦੀ ਸੀਗੀ। ਮੇਰੇ ਬ੍ਰਦਰ ਬਾਹਰ ਆ ਪੁਰਤਗਾਲ ਵਿੱਚ, ਇੱਕ ਬ੍ਰਦਰ ਮੇਰਾ ਆਸਟ੍ਰੇਲੀਆ ਆ ਤੇ ਬਾਹਰ ਪੀਜੀ ਦਾ ਕੰਮ ਚੱਲਦਾ ਸੀਗਾ। ਮਾਤਾ ਕੋਲ ਪੈਸੇ ਪੂਸੇ ਵੀ ਲਿਆਈ ਸੀ ਕਢਾ ਕੇ ਕੱਲ ਪਰਸੋਂ, ਤੇ ਉਹ ਮਾਤਾ ਦਾ ਪਤਾ ਨਹੀਂ ਜੀ, ਅਸੀਂ ਸਵੇਰੇ ਸਾਨੂੰ ਦਸ ਤੋਂ ਸਾਢੇ ਕੁ ਦਸ ਵਜੇ ਮੇਰੇ ਬ੍ਰਦਰ ਦੀ ਕਾਲ ਆਈ ਆ ਕਿ ਕਹਿੰਦਾ ਮਾਤਾ ਫੋਨ ਨਹੀਂ ਚੱਕਦੀ ਮੇਰੇ ਬੇਟੇ ਨੂੰ, ਤੇ ਜਾ ਜਾ ਕੇ ਆਪਣੀ ਬੀਬੀ ਨਾਲ ਗੱਲ ਕਰਾ। ਜਦੋਂ ਉਹਨੇ ਆ ਕੇ, ਮੇਰਾ ਬੇਟਾ ਆਇਆ ਇੱਧਰ ਤੇ ਉਹਨੇ ਦੇਖਿਆ ਮਾਤਾ ਪਈ ਆ, ਉਹ ਡਰ ਗਿਆ ਤੇ ਉਹ ਬਾਹਰ ਨਿਕਲ ਗਿਆ ਦੇਖ ਕੇ, ਤੇ ਉਹਨੇ ਆਪਣੀ ਮੰਮੀ ਨੂੰ ਜਾ ਕੇ ਦੱਸਿਆ। ਤੇ ਫਿਰ ਮੰਮੀ ਉਹਨਾਂ ਨੇ ਮੈਨੂੰ ਕਾਲ ਕੀਤਾ, ਕਹਿੰਦੇ ਕਿੱਥੇ ਆ ਤੂੰ? ਮੈਂ ਕਿਹਾ ਮੈਂ ਪਿੰਡ ਵਿੱਚ ਕੋਈ ਝਗੜਾ ਹੋਇਆ, ਮੈਂ ਉੱਧਰ ਆ। ਤੇ ਜਦੋਂ ਆ ਕੇ ਦੇਖਿਆ ਤੇ ਉਹ- ਉਹਦੀ ਡੈਥ ਹੋ ਚੁੱਕੀ ਸੀਗੀ। ਤੇ ਅਸੀਂ ਕੋਈ ਇੰਨਾ ਦੇਖਿਆ ਨਹੀਂ, ਅਸੀਂ ਕਿਹਾ ਵੀ ਖਰਿਆ ਉਹ ਅਟੈਕ ਵਗੈਰਾ ਹੋ ਗਿਆ, ਉਹਦੇ ਮੂੰਹ ਚੋਂ ਖੂਨ ਮੂੰਹ ਚੋਂ ਖੂਨ ਹੁਣ ਵੀ ਆਉਂਦਾ ਪਿਆ ਸੀ। ਇੱਥੇ ਸੱਟ ਲੱਗੀ ਸੀ, ਉਹਦੇ ਪੰਜ ਛੇ ਮੁੰਦੀਆਂ ਪਾਈਆਂ ਸੀ, ਉਹ ਵੀ ਲਾਹੀਆਂ ਹੋਈਆਂ। ਜੋ ਘਰ ਵਿੱਚ ਸੋਨਾ ਸਾਨਾ ਪਿਆ ਸੀ, ਪੈਸਾ ਧੇਲਾ ਸੀ ਸਾਰਾ, ਅਹ ਸਾਰਾ ਕੁਝ ਜਿੰਦੇ ਜੁੰਦੇ ਤੋੜੇ ਹੋਏ ਜੀ, ਪੇਟੀਆਂ ਦੇ, ਅਲਮਾਰੀਆਂ ਦੇ, ਸਾਰਾ ਕੁਝ।
ਤੇ ਕਿੰਨੀ ਕੁ ਉਮਰ ਆ ਭਾਜੀ ਇਹਨਾਂ ਦੀ?
ਹੈਗੀ ਕੋਈ ਸਤਾਹਠ ਕੁ ਸਾਲ ਦੀ।
ਕੋਈ ਸੀਸੀਟੀਵੀ ਵਗੈਰਾ ਕੈਮਰੇ ਹੈਗੇ ਲੱਗੇ ਕੋਲੇ ਦੁਆਲੇ?
ਕੈਮਰੇ ਤੇ ਥੋੜੇ ਦੂਰ ਆ ਜੀ ਲੱਗੇ ਹੋਏ ਹੈਗੇ ਜਾਂ ਥੋੜੇ ਦੂਰ ਹੈਗੇ।
ਕੁਝ ਮਠਿਆਈ ਦੇ ਡੱਬੇ ਵਗੈਰਾ ਵੀ ਕਹਿੰਦੇ ਘਰ ਪਏ ਸੀਗੇ।
ਹਾਂ ਹਾਂਜੀ, ਉਹ ਜਿੱਥੇ ਮਾਤਾ ਮ- ਪਈ ਸੀਗੀ ਨਾ ਟੇਬਲ ਤੇ, ਡੈਥ ਹੋਈ ਪਈ ਆ, ਉੱਥੇ ਦੋ ਕੱਪ ਚਾਹ ਦੇ ਤੇ ਇੱਕ ਪਲੇਟ ਵਿੱਚ ਰਸਗੁੱਲੇ ਤੇ ਇੱਕ ਪਲੇਟ ਵਿੱਚ ਬਿਸਕੁਟ ਪਏ ਸੀ।
ਕੌਣ ਵਿਅਕਤੀ ਸੀਗੇ, ਪਤਾ ਲੱਗਿਆ ਇਹ?
ਨਹੀਂ, ਇਸ ਦਾ ਹਜੇ ਕੋਈ ਨਹੀਂ ਜੀ ਹੈਗਾ।
ਤੇ ਜਿਸ ਹਿਸਾਬ ਨਾਲ ਚਾਹ ਵਗੈਰਾ ਬਣਾਈ ਹੈ ਘਰ ਵਾਲੇ, ਲੱਗਦਾ ਨੀ ਕੋਈ ਰਿਸ਼ਤੇਦਾਰ, ਕੋਈ ਖਾਸ ਬੰਦਾ ਆਇਆ ਹੋਊਗਾ ਘਰ ਦੇ ਵਿੱਚ?
ਹਾਂਜੀ, ਕੋਈ ਭੇਤੀ ਹੈ ਜੀ, ਕੋਈ ਖਾਸ ਬੰਦਾ ਆ, ਉਸ ਨੂੰ ਪਤਾ ਹੋਏਗਾ। ਜਿੱਥੇ ਜਿੱਥੇ ਸਾਡਾ ਸਮਾਨ ਪਿਆ, ਸੋ ਜਿਊਲਰੀ ਪਈ ਆ, ਜਿੱਥੇ ਪੈਸਾ ਪਿਆ, ਉਹੀ ਜਿੰਦੇ ਤੋੜੇ ਗਏ ਆ।
ਤੇ ਮਾਰ ਕੇ ਕਿੱਦਾਂ ਗਏ ਫਿਰ ਇਹ ਪਤਾ ਲੱਗਾ ਕੁਝ?
ਇਹਦਾ ਮਾਰ ਕੇ ਜੀ ਇਹਦੇ ਮੂੰਹ ਚੋਂ ਖੂਨ ਆਉਂਦਾ ਪਿਆ ਤੇ ਗਲ ਤੇ ਨਿਸ਼ਾਨ ਵਾ, ਤੇ ਜਿੱਦਾਂ ਇੱਥੇ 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 ਉਹਦੇ ਲੱਗੀ ਹੋਆ ਸੱਟਾਂ ਜੀ।
ਹੂੰ।
ਚਾਹ ਦੇ ਕੱਪਾਂ ਨੂੰ ਦੇਖ ਕੇ ਕਿੰਨੇ ਕੁ ਵਿਅਕਤੀ ਸੀਗੇ ਇਹ ਲੱਗਦਾ ਤੁਹਾਨੂੰ?
ਨਹੀਂ, ਦੋ ਕੱਪ ਪਏ ਸੀ ਸਰ।
ਦੋ ਕੱਪ ਪਏ ਸੀ, ਇੱਕ ਪਲੇਟ 'ਚ ਬਿਸਕੁਟ ਆ ਤੇ ਇੱਕ ਪਲੇਟ ਦੇ ਵਿੱਚ ਗੁਲਾ- ਰਸਗੁੱਲੇ ਪਏ ਆ, ਰਸਗੁੱਲੇ ਗੁਲਾਬ।
ਤੇ ਕਿੰਨੇ ਕੁ ਵਜੇ ਦੀ ਘਟਨਾ ਭਾਜੀ ਇਹ?
ਇਹ ਸਾਨੂੰ ਪਤਾ ਲੱਗਾ ਜੀ ਗਿਆਰਾਂ ਵਜੇ। ਹਾਂਜੀ।
ਠੀਕ ਹੈ।
ਜਿਹੜਾ ਇੱਕ ਲੇਡੀਜ਼ ਦਾ ਮਰਡਰ ਹੋਇਆ ਤੇ ਕੀ ਮਾਮਲਾ ਆਇਆ ਸਾਰਾ ਹੁਣ ਤੱਕ ਸਾਹਮਣੇ?
ਹਾਂਜੀ, ਸਾਨੂੰ ਅਰਾਊਂਡ ਇੱਕ ਵਜੇ ਦੇ ਆਸ-ਪਾਸ ਅ, ਥਾਣੇ ਇਨਫੋਰਮੇਸ਼ਨ ਮਿਲਦੀ ਹੈ ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਬਿੰਦਰ ਸਿੰਘ ਨੇ ਕਿ ਜੀ ਉਹਨਾਂ ਨੇ ਅ, ਉਹਨਾਂ ਦੀ ਮਦਰ ਹੈ ਜਿਹੜੇ ਕਿ ਉਹ ਘਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ਅਲਮਾਰੀਆਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਅ, ਕੋਈ ਸੋਨੇ ਦੇ ਆਰਨਾਮੈਂਟਸ ਤੇ ਕੁਝ ਹੋਰ ਵੈਲਿਊਏਬਲਸ ਜਿਹੜੇ ਆ ਚੋਰੀ ਹੋਏ ਹੋਏ ਆ। ਇਮੀਡੀਏਟਲੀ ਜੀ ਅਸੀਂ ਮੌਕਾ ਵਿਜ਼ਿਟ ਕੀਤਾ ਹੈਗਾ ਐਸਐਚਓ ਸਾਹਿਬ ਤੇ ਡੀਐਸਪੀ ਫਗਵਾੜਾ ਸਾਹਿਬ ਦੇ ਨਾਲ ਔਰ ਅ, ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ। ਬਾਡੀ ਨੂੰ ਫॉर ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈਗਾ ਤੇ ਇਹਦੇ ਵਿੱਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਮੈਮ, ਘਰ ਦੇ ਵਿੱਚੋਂ ਸਾਹਮਣੇ ਆਇਆ ਕੁਛ ਕੀ ਚੋਰੀ ਹੋਇਆ ਕੁਛ?
ਹਾਂਜੀ, ਪਰਿਵਾਰ ਦੇ ਕਹਿਣ ਮੁਤਾਬਿਕ ਜੋ ਹਜੇ ਤੱਕ ਦੱਸਿਆ, ਉਹਨਾਂ ਦੇ ਕੁਝ ਗੋਲਡ ਆਰਨਾਮੈਂਟਸ ਤੇ ਕੁਝ ਪੈਸੇ ਚੋਰੀ ਹੋਏ
ਕੀ ਮੈਮ ਲੱਗਦਾ ਸੀ ਮੌਕੇ ਤੇ ਦੇਖ ਕੇ ਮਾਤਾ ਜੀ ਦੇ ਸੱਟਾਂ ਸੁੱਟਾਂ ਕਿਵੇਂ ਕੁ ਲੱਗਦੀਆਂ ਸੀ?
ਆ। ਬਾਡੀ ਦੀ ਜੀ ਅਸੀਂ ਐਗਜ਼ਾਮੀਨੇਸ਼ਨ ਕਰਵਾਵਾਂਗੇ ਸਿਵਲ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ। ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ, ਉਸ ਹਿਸਾਬ ਦੇ ਨਾਲ ਅਕੋਰਡਿੰਗਲੀ ਅਸੀਂ ਕਾਰਵਾਈ।
ਮੈਡਮ, ਸੀਸੀਟੀਵੀ ਆਈ ਕੋਈ ਮੈਡਮ?
ਮੈਡਮ, ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਹੈ ਮੈਡਮ ਇਹ?
ਸਾਨੂੰ ਜੀ ਕੋਈ ਗਿਆਰਾਂ ਕੁ ਵਜੇ ਅ, ਸਾਨੂੰ ਇੱਕ ਵਜੇ ਦੀ ਇਨਫੋਰਮੇਸ਼ਨ ਹੈ, ਪਰਿਵਾਰ ਨੂੰ ਗਿਆਰਾਂ ਵਜੇ ਆ ਕੇ ਪਤਾ ਲੱਗਿਆ। ਥਾਣੇ 'ਚ ਉਹਨਾਂ ਨੇ ਇਨਫੋਰਮੇਸ਼ਨ ਇੱਕ ਵਜੇ ਦੇ ਆਸ-ਪਾਸ ਦਿੱਤੀ ਹੈਗੀ ਹੈ।
ਤੇ ਮੈਮ, ਜਦੋਂ ਤੁਸੀਂ ਮੌਕੇ ਤੇ ਆਏ, ਬੋਡੀ ਕਿਸ ਕੰਡੀਸ਼ਨ 'ਚ ਪਈ ਸੀ, ਕੀ ਲੱਗਦਾ ਸੀ ਮੌਕੇ ਤੇ?
ਐਕਚੁਅਲੀ ਪਰਿਵਾਰ ਨੂੰ ਪਹਿਲਾਂ ਇਹ ਲੱਗਿਆ ਅ, ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ, ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਜਾਂ ਕੁਝ ਹੋਇਆ, ਇਸ ਕਰਕੇ ਉਹਨਾਂ ਨੇ ਬਾਡੀ ਮੂਵ ਕਰ ਦਿੱਤੀ ਹੋਈ ਸੀ।
ਸੀਸੀਟੀਵੀ ਮੈਡਮ ਆਈ ਕੋਈ ਸਾਹਮਣੇ?
ਨਹੀਂ, ਹਜੇ ਨਹੀਂ। ਅ, ਅਸੀਂ ਡਿਪਿਊਟ ਕਰਤੀਆਂ ਨੇ ਟੀਮਸ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਅਪਡੇਟ ਦੇ।
ਮੈਡਮ ਘਰ
ਤੇ ਕੀ ਨਾਮ, ਮਤਲਬ ਮਾਤਾ ਜੀ ਦਾ ਨਾਮ ਕੀ ਹੈ ਤੇ ਪੂਰਾ
ਰਾਮ ਪਿਆਰੀ ਹੈਗੇ ਨੇ ਜੀ ਇਹਨਾਂ ਦਾ ਨਾਮ ਔਰ ਇਹ ਲਗਭਗ ਪੈਂਹਠ ਸਾਲ ਦੀ ਏਜ ਹੈ ਜੋ ਦੱਸਿਆ ਇਹਨਾਂ ਨੇ ਤੇ ਅ, ਇਹਨਾਂ ਦੇ ਤਿੰਨ ਬੱਚੇ ਹੈ, ਇੱਕ ਬੇਟਾ ਇੱਥੇ ਹੈ ਔਰ ਦੋ ਬੇਟੇ ਬਾਹਰ ਨੇ। ਤੇ
ਮੈਡਮ ਮੈਡਮ ਬੋਡੀ ਤੋਂ ਕੀ ਲੱਗ ਰਿਹਾ, ਕਿਹੜੀ ਚੀਜ਼ ਨਾਲ ਵਾਰ ਕੀਤਾ ਗਿਆ ਤੇ ਕਿੰਨੇ ਨਿਸ਼ਾਨ?
ਮੈਂ ਉਹ ਕਹਿ ਰਹੀ ਜੀ, ਬਾਡੀ ਦੀ ਜਿਹੜੀ ਐਗਜ਼ਾਮੀਨੇਸ਼ਨ ਹੈ, ਮੈਡੀਕਲ ਐਗਜ਼ਾਮੀਨੇਸ਼ਨ, ਅਸੀਂ ਹੁਣ ਸਿਵਲ ਹਸਪੀਟਲ ਬਾਡੀ ਭੇਜ ਦਿੱਤੀ ਹੈ, ਉਹਦੇ ਐਗਜ਼ਾਮੀਨੇਸ਼ਨ ਤੋਂ ਹੀ ਕਲੈਰਿਟੀ ਆਏਗੀ ਸਾਰੀ।
ਮੈਮ, ਇੱਕ ਰਸੋਈ ਦੇ ਵਿੱਚ ਕਾਫੀ ਮਤਲਬ ਜਿੱਦਾਂ ਮਠਿਆਈ ਵਗੈਰਾ ਕੋਈ ਲੱਗਦਾ ਕੋਈ ਇਦਾਂ ਦਾ ਕੁਝ ਖਵਾ ਖੂ ਕੇ ਹੋ ਸਕਦਾ?
ਹਾਂਜੀ, ਉਹ ਵੀ ਪਰਿਵਾਰ ਦੇ ਦੱਸਣ ਮੁਤਾਬਿਕ ਜਿਹੜੀ ਮਿਠਾਈ ਸੀਗੀ ਉਹ ਅ, ਕਮਰੇ 'ਚ ਹੀ ਪਈ ਸੀ, ਪਰ ਇਹਨਾਂ ਨੇ ਚੱਕ ਕੇ ਕਿਚਨ ਦੇ ਵਿੱਚ ਰੱਖੀ ਹੈ। ਸੋ ਅ, ਜਿਹੜਾ ਸੀਨ ਆਫ ਕ੍ਰਾਈਮ ਹੈ ਉਹ ਕਾਫੀ ਚੇਂਜ ਹੋਇਆ ਹੋਇਆ ਸੀਗਾ। ਸੋ ਉਹ ਸਾਰੀ ਐਗਜ਼ਾਮੀਨੇਸ਼ਨ, ਸਾਰੀ ਵੈਰੀਫਿਕੇਸ਼ਨ ਅਸੀਂ ਕਰ ਰਹੇ ਹੈਗੇ ਹਾਂ।
ਤੇ ਮੈਮ, ਪਰਿਵਾਰਕ ਮੈਂਬਰ ਕੌਣ ਕੌਣ ਇਸ ਘਰ ਦੇ ਵਿੱਚ ਹੈਗਾ ਜੀ?
ਇਹਨਾਂ ਦੀ ਜੀ ਇੱਕ ਨੂੰਹ ਹੈ, ਪਰ ਉਹ ਪੇਕੇ ਪਰਿਵਾਰ ਗਈ ਹੋਈ ਸੀਗੀ ਔਰ ਇਹਨਾਂ ਦੇ ਕੁਝ ਪੀਜੀ ਚ ਲੜਕੇ ਵੀ ਰਹਿੰਦੇ ਹੈਗੇ ਆ ਤੇ ਇਹਨਾਂ ਦਾ ਜਿਹੜਾ ਆਪਦਾ ਬੇਟਾ ਹੈ ਉਹ ਥੋੜਾ ਹਟਵਾਂ ਰਹਿੰਦਾ ਹੈ, ਪਿੰਡ ਦੇ ਵਿੱਚ ਹੀ ਹੈ, ਪਰ ਮਾਤਾ ਜੀ ਅਦਰਵਾਈਜ਼ ਪਰਿਵਾਰ ਦੇ ਵਿੱਚੋਂ ਇੱਥੇ ਇਕੱਲੇ ਸੀਗੇ।
ਪੀਜੀ ਦੇ ਵਿੱਚ ਬੱਚੇ ਕਿੰਨੇ ਕੁ ਰਹਿੰਦੇ ਉੱਥੇ ਜੀ?
ਚਾਰ ਨੇ ਜੀ, ਅਸੀਂ ਸਾਰਿਆਂ ਨੂੰ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ ਬਿਆਨ ਲੈਂਦੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ, ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।